ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਕਹਾਣੀ ਤੈਨੂੰ ਦੂਰ ਵਿਆਹੂੰ ਦਾ ਸੈਕਿੰਡ ਪਾਰਟ ਲੈ ਕੇ। ਜੇ ਤੁਸੀਂ ਫਸਟ ਪਾਰਟ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ। ਮੈਂ ਆਪਣੇ ਸਾਹਮਣੇ ਪਏ ਲਾਲ ਸੂਟ ਨੂੰ ਵੇਖਿਆ। ਨਾ ਮੇਰੇ ਚਿਹਰੇ 'ਤੇ ਕੋਈ ਖੁਸ਼ੀ ਸੀ ਤੇ ਨਾ ਹੀ ਕੋਈ ਦੁੱਖ। ਮੇਰੇ ਚਿੱਤ 'ਚ ਇੱਕ ਖਿਆਲ ਜ਼ਰੂਰ ਉੱਭਰਿਆ ਸੀ, ਸ਼ਾਇਦ ਬਾਪੂ ਦੇ ਪਿੰਜਰੇ 'ਚੋਂ ਨਿਕਲ ਕੇ ਥੋੜ੍ਹੇ ਚਿਰ ਮਗਰੋਂ ਮਾਂ ਵਾਪਸ ਮੁੜ ਆਈ। ਲਾਲ ਰੰਗ ਦੀਆਂ ਚੂੜੀਆਂ ਤੇ ਮਹਿੰਦੀ ਲੈ ਕੇ ਆਈ ਸੀ। ਅੱਜ ਪਹਿਲੀ ਵੇਰ ਮਾਂ ਨੇ ਹੱਟੀ 'ਤੇ ਜਾਣ ਦਾ ਹੀਹਾ ਪਤਾ ਨਹੀਂ ਕਿਵੇਂ ਕਰ ਲਿਆ ਸੀ। ਉਸ ਨੇ ਕੌਲੀ ਲੈ ਕੇ ਮਹਿੰਦੀ ਭਿਉਂ ਦਿੱਤੀ। ਮੁੜ ਮਾਂ ਸੂਟ ਕੱਟਣ ਬੈਠ ਗਈ। ਠੰਡੀ ਮਿੱਠੀ ਰੁੱਤ ਸੀ। ਸੂਟ ਕੱਟ ਕੇ ਉਸ ਨੇ ਮੈਨੂੰ ਰਜ਼ਾਈ ਦੇ ਕੇ ਮੰਜੇ 'ਤੇ ਬਿਠਾ ਦਿੱਤਾ। ਬਾਹਰੋਂ ਬੌਕਰ ਦਾ ਇੱਕ ਤੀਲਾ ਲੈ ਆਈ ਤੇ ਮੇਰੇ ਹੱਥਾਂ 'ਤੇ ਮਹਿੰਦੀ ਨਾਲ ਵੇਲ ਬੂਟੇ ਵਾਹੁਣ ਲੱਗੀ। ਨਾਲ ਹੀ ਮੂੰਹੋਂ ਵਾਹਿਗੁਰੂ ਵਾਹਿਗੁਰੂ ਉਚਾਰਨ ਲੱਗੀ। ਰੱਬ ਦਾ ਨਾਂ ਉਚਾਰਦੀ ਹੋਈ ਮਨ ਅੰਦਰ ਉਹ ਮੇਰੀ ਅਗਲੀ ਜ਼ਿੰਦਗੀ ਦੇ ਸੁੱਖ ਦੀਆਂ ਦੁਆਵਾਂ ਕਰ ਰਹੀ ਸੀ। ਧੀਏ, ਮੈਨੂੰ ਮਾਫ਼ ਕਰ ਦੇਈਂ। 12 ਸਾਲ ਦੀ ਵੀ ਕੋਈ ਉਮਰ ਹੁੰਦੀ ਹੈ ਵਿਆਹੁਣ ਦੀ। ਮੇਰਾ ਵੱਸ ਨਹੀਂ ਚੱਲਦਾ, ਰੱਬ ਤੈਨੂੰ ਸੁੱਖ ਦੇਵੇ। ਇਸ ਨਰਕ 'ਚੋਂ ਨਿਕਲ ਚੱਲੀ ਏਂ, ਇੱਕ ਗੱਲੋਂ ਚੰਗਾ ਹੋ ਗਿਆ। ਮਾਂ ਆਪਣੇ ਮਨ ਨਾਲ ਗੱਲਾਂ ਕਰਕੇ ਆਪਣੇ ਆਪ ਨੂੰ ਤਸੱਲੀ ਦੇ ਖੁਸ਼ ਸੀ, ਜਿਵੇਂ ਉਹ ਕਿਸੇ ਬੋਝ ਤੋਂ ਸੁਰਖ਼ਰੂ ਹੋ ਜਾਣਾ ਚਾਹੁੰਦੀ ਹੋਵੇ। ਪਰ ਅੰਦਰਲੇ ਸੀਨੇ ਦੀ ਹੂਕ ਦੱਸਦੀ ਸੀ ਕਿ ਉਹ ਮਾਂ ਵਾਲੇ ਦਰਦ ਤੋਂ ਵੰਚਿਤ ਨਹੀਂ ਹੋ ਸਕੀ ਸੀ। ਮਾਂ ਨੇ ਵਿੰਗੇ ਟੇਢੇ ਫੁੱਲ ਬੂਟੇ ਮੇਰੇ ਹੱਥਾਂ 'ਤੇ ਵਾਹ ਦਿੱਤੇ। ਮਹਿੰਦੀ ਲਾ ਕੇ ਉਹ ਸੂਟ ਸਿਉਣ ਬਹਿ ਗਈ। ਸਵੇਰੇ ਸਵਖ਼ਤੇ ਮਾਂ ਨੇ ਮੈਨੂੰ ਜਗਾ ਕੇ ਨਹਾਉਣ ਲਈ ਕਿਹਾ। ਨਾ ਕੋਈ ਸਖੀ, ਨਾ ਕੋਈ ਰਿਸ਼ਤੇਦਾਰ, ਮਾਂ ਕੱਲੀ ਨੇ ਵਟਣਾ ਮਲਿਆ। ਉਹ ਆਪਣੇ ਵੱਲੋਂ ਜਿੰਨੇ ਹੋ ਸਕਦੇ ਸਨ ਉਹ ਸ਼ਗਨ ਵਿਹਾਰ ਕਰਨਾ ਚਾਹੁੰਦੀ ਸੀ। ਇਹ ਵੀ ਕੋਈ ਵਿਆਹ ਸੀ ਜਿੱਥੇ ਮੈਂ ਤੇ ਮਾਂ ਹੀ ਮੇਲ ਸੀ। ਨਾ ਕੋਈ ਗੀਤ, ਨਾ ਰੌਲਾ ਰੱਪਾ। ਨਾ ਮੈਂ ਮਾਈਏ ਬੈਠੀ, ਨਾ ਹੀ ਬਾਪੂ ਨੇ ਸਾਨੂੰ ਦੋਨਾਂ ਨੂੰ ਕਾਰ 'ਚ ਬਿਠਾਇਆ ਤੇ ਇੱਕ ਗੁਰਦੁਆਰੇ ਵਿੱਚ ਲੈ ਗਿਆ। ਮੇਰਾ ਚਿਹਰਾ ਅੱਧਾ ਘੁੰਡ ਕੱਢ ਕੇ ਲੁਕਾ ਦਿੱਤਾ। ਮੇਰੀ ਧੌਣ ਵੀ ਨੀਵੀਂ ਸੀ। ਮੈਂ ਚੋਰ ਅੱਖਾਂ ਨਾਲ ਚੁੰਨੀ ਵਿੱਚੋਂ ਝਾਤੀ ਮਾਰ ਕੇ ਕੁਝ ਤੱਕਣਾ ਚਾਹਿਆ। ਬਸ ਦੋ ਤਿੰਨ ਓਪਰੇ ਚਿਹਰੇ ਨਜ਼ਰ ਆਏ। ਬਾਪੂ ਨੇ ਵੀਰਾਂ ਨੂੰ ਵੀ ਨਹੀਂ ਬੁਲਾਇਆ ਸੀ। ਪਤਾ ਨਹੀਂ ਉਹਨਾਂ ਨੂੰ ਵੀ ਵਿਆਹ ਬਾਰੇ ਪਤਾ ਸੀ ਕਿ ਨਹੀਂ। ਜੇ ਉਹ ਵਿਆਹ ਬਾਰੇ ਕੁਝ ਜਾਣਦੇ ਵੀ ਹੋਏ ਤਾਂ ਕੀ, ਉਹ ਵੀ ਤਾਂ ਬਾਪੂ ਦੀ ਬੋਲੀ ਹੀ ਬੋਲਦੇ ਸਨ। ਬਾਪੂ ਉਹਨਾਂ ਦੀ ਹਰ ਰੀਝ ਜੋ ਪੂਰੀ ਕਰਦਾ ਸੀ। ਅਚਾਨਕ ਗੱਡੀ ਦੀ ਚੀਕ ਨੇ ਮੈਨੂੰ ਯਾਦਾਂ ਦੇ ਭਵਜਲ 'ਚੋਂ ਬਾਹਰ ਕੱਢਿਆ। ਬਾਹਰ ਤੱਕਿਆ, ਮੇਰਾ ਸਟੇਸ਼ਨ ਆ ਗਿਆ ਸੀ। ਮੈਂ ਆਪਣੇ ਸਮਾਨ ਵਾਲਾ ਬੈਗ ਚੁੱਕਿਆ ਤੇ ਸਟੇਸ਼ਨ ਤੋਂ ਬਾਹਰ ਆ ਗਈ। ਰਿਕਸ਼ਾ ਲੈ ਬੱਸ ਅੱਡੇ 'ਤੇ ਪਹੁੰਚੀ।
ਆਪਣੇ ਪਿੰਡ ਵਾਲੀ ਬੱਸ ਦਾ ਪਤਾ ਕਰ ਬੈਠ ਗਈ। ਅੱਧੇ ਘੰਟੇ ਤੀਕ ਆਪਣੇ ਘਰ ਪਹੁੰਚ ਜਾਣਾ ਸੀ। ਆਪਣਾ ਘਰ ਤਾਂ ਬਾਪੂ ਨੇ ਕਦੇ ਮੇਰਾ ਹੋਣ ਹੀ ਨਹੀਂ ਦਿੱਤਾ। ਅਨੰਦ ਕਾਰਜਾਂ ਮਗਰੋਂ ਮੈਨੂੰ ਤੋਰ ਦਿੱਤਾ। ਤੋਰਨ ਲੱਗਿਆਂ ਮਾਂ ਨੇ ਬਾਪੂ ਦੀ ਪਰਵਾਹ ਕੀਤੇ ਬਗੈਰ ਹੀ ਮੈਨੂੰ ਤਾਂ ਗਲਵੱਕੜੀ ਪਾ ਲਈ। ਮਾਂ ਦੀਆਂ ਭੁੱਬਾਂ ਨਿਕਲ-ਨਿਕਲ ਜਾਂਦੀਆਂ ਸਨ। ਮੈਂ ਤਾਂ ਪੱਥਰ ਬਣੀ ਖੜ੍ਹੀ ਰਹੀ। ਬਾਪੂ ਲਈ ਤਾਂ ਮੈਂ ਸਿਰਫ਼ ਪੱਥਰ ਹੀ ਸੀ। ਅੱਜ ਤੋਂ ਤਾਂ ਬਾਪੂ ਪੱਥਰ ਤੋਂ ਵੀ ਆਜ਼ਾਦ ਹੋ ਚੱਲਿਆ ਸੀ। ਭਾਵੇਂ ਕਿ ਪੱਥਰ ਤਾਂ ਉਸ ਦਾ ਗੁਲਾਮ ਰਿਹਾ ਸੀ। ਅੱਜ ਤੀਕ ਮੈਂ ਬਾਪੂ ਨੂੰ ਕਦੀ ਪੂਰੀ ਤਰ੍ਹਾਂ ਤੱਕਿਆ ਨਹੀਂ ਸੀ। ਬਾਪੂ ਨੇ ਤਾਂ ਮੈਨੂੰ ਤੱਕਣਾ ਹੀ ਕੀ ਸੀ। ਬੱਸ ਇੱਕ 6 ਫੁੱਟਾ ਗਿੱਠ ਦੀ ਦਾੜ੍ਹੀ ਵਾਲਾ ਪਰਛਾਵਾਂ ਮੇਰੇ ਜ਼ਿਹਨ 'ਚ ਸੀ। ਕਦੇ ਰੇਲ, ਕਦੇ ਬੱਸ ਤੇ ਕਦੇ ਰਿਕਸ਼ੇ ਵਿੱਚ ਚੜ੍ਹਨ ਉਤਰਨ ਮਗਰੋਂ ਮੈਂ ਇੱਕ ਘਰ ਵਿੱਚ ਆ ਗਈ ਸੀ। ਰਾਤ ਦੀ ਰਾਹ ਵਿੱਚ ਲੰਘ ਗਈ ਸੀ। ਅਗਲੇ ਦਿਨ ਦੀ ਦੁਪਹਿਰ ਵੀ ਲੰਘ ਚੱਲੀ ਸੀ। ਘਰ ਵੜਨਾਂ ਪਹਿਲਾਂ ਤੇਲ ਚੋ ਕੇ ਮੇਰਾ ਸਵਾਗਤ ਕੀਤਾ ਗਿਆ। ਮਾਂ ਦੀਆਂ ਦੁਆਵਾਂ ਲੇਖੇ ਲੱਗ ਗਈਆਂ। ਸਹੁਰਾ ਘਰ ਮੇਰੇ ਲਈ ਸਵਰਗ ਨਿਕਲਿਆ। ਪਤੀ ਬੱਸ 5-6 ਸਾਲ ਵੱਡਾ ਸੀ ਤੇ ਖੱਬੀ ਲੱਤ ਤੋਂ ਥੋੜ੍ਹਾ ਲੰਗੜਾ ਕੇ ਤੁਰਦਾ ਸੀ। ਸਹੁਰਾ ਮੇਰਾ ਨਿਰਾ ਦੇਵਤਾ ਸੀ। ਦਿਨ-ਰਾਤ ਅਸੀਸਾਂ ਨਾਲ ਮੇਰੀ ਝੋਲੀ ਭਰ ਦਿੰਦਾ ਸੀ। ਬਾਪੂ ਦੇ ਪਿਆਰ ਤੋਂ ਕੋਰੀ ਮੇਰੀ ਆਤਮਾ ਨੇ ਸਕੂਨ ਮਹਿਸੂਸ ਕੀਤਾ ਸੀ। ਕਿਤੋਂ ਤਾਂ ਝੋਲੀ ਵਿੱਚ ਖ਼ੈਰਾਤ ਪਈ ਸੀ। ਸੱਸ ਹੁੰਦੀ ਤਾਂ ਮਾਂ ਵਾਲੀ ਥਾਂ ਨੂੰ ਪੂਰਾ ਕਰ ਦਿੰਦੀ। ਸਮਾਂ ਲੰਘਦਾ ਜਾ ਰਿਹਾ ਸੀ, ਪਰ ਕਦੀ-ਕਦੀ ਮਾਂ ਦੀ ਯਾਦ ਸੀਨੇ ਨੂੰ ਧੂਹ ਪਾਉਂਦੀ। 4 ਸਾਲਾਂ ਵਿੱਚ ਮੈਂ ਇੱਕ ਮੁੰਡੇ-ਕੁੜੀ ਦੀ ਮਾਂ ਬਣ ਗਈ। ਮਾਂ ਬਣਨ ਮਗਰੋਂ ਮਾਂ ਦੀ ਹੋਰ ਵੀ ਜ਼ਿਆਦਾ ਯਾਦ ਆਉਂਦੀ। ਮੇਰੇ ਚੋਰੀ-ਚੋਰੀ ਡਿੱਗਦੇ ਅੱਥਰੂਆਂ ਨੂੰ ਮੇਰੇ ਸਹੁਰੇ ਨੇ ਇੱਕ ਦਿਨ ਬੋਚ ਲਿਆ। ਉਸ ਨੇ ਮੈਨੂੰ ਕਿਹਾ, "ਧੀਏ, ਮੈਂ ਨਹੀਂ ਜਾਣਦਾ ਤੇਰਾ ਪਿੰਡ ਕਿਹੜਾ, ਸਾਨੂੰ ਤੇਰੇ ਬਾਪ ਨਾਲ ਮਿਲਾਉਣ ਵਾਲਾ ਵੀ ਗਾਂਹਾਂ ਦੀ ਗਾਂਹ ਸੀ ਕੋਈ। ਉਹਦਾ ਮੈਨੂੰ ਕੋਈ ਥਹੁ ਪਤਾ ਨਹੀਂ। ਉਹਨੇ ਇੱਕ ਗੱਲ ਮੁਕਾਈ ਸੀ, ਬੱਸ ਤੈਨੂੰ ਤੇਰੇ ਪੇਕੇ ਪਿੰਡ ਬਾਰੇ ਨਾ ਕੁਝ ਪੁੱਛਣਾ ਤੇ ਨਾ ਕਦੇ ਤੈਨੂੰ ਜਾਣ ਦੇਣਾ। ਜੇ ਤੈਨੂੰ ਆਪਣੇ ਘਰ ਦੀ ਬਹੁਤੀ ਯਾਦ ਆਉਂਦੀ ਐ ਤਾਂ ਆਪਾਂ ਤੈਨੂੰ ਮਿਲਵਾ ਲਿਆਉਂਦੇ ਆਂ। ਮੈਨੂੰ ਤਾਂ ਪਿੰਡ ਦਾ ਕੁਝ ਪਤਾ ਨਹੀਂ, ਤੈਨੂੰ ਪਤਾ ਕੁਝ? ਤੇਰਾ ਬਾਪ ਕੁਝ ਬੋਲਿਆ ਤਾਂ ਮੈਂ ਆਪੇ ਨਿੱਬੜ ਲਊਂ ਉਹਦੇ ਨਾਲ।" ਮੇਰੇ ਹੌਂਕਿਆਂ ਨੇ ਮੇਰੇ ਸਹੁਰੇ ਨੂੰ ਬੁੱਕਲ ਵਿੱਚ ਲੈ ਕੇ ਬਾਪ ਵਾਲਾ ਪਿਆਰ ਵੰਡਣ ਲਈ ਮਜਬੂਰ ਕੀਤਾ। "ਕੁੜੇ ਜੀਤੀਏ, ਤੂੰ ਐਂ ਭਲਾ?" ਮੈਂ ਬੱਸੋਂ ਉਤਰ ਗਲੀ ਵਿੱਚ ਤੁਰੀ ਜਾ ਰਹੀ। ਮੈਨੂੰ ਪਿੱਛੋਂ ਵਾਜ ਵੱਜੀ ਤੇ ਮੈਂ ਰੁਕ ਗਈ। ਮੈਂ ਪਿੱਛੇ ਮੁੜ ਕੇ ਚਾਚੀ ਨੂੰ ਜਵਾਬ ਦਿੱਤਾ, "ਸਤਿ ਸ੍ਰੀ ਅਕਾਲ।" "ਹਾਂ ਚਾਚੀ, ਮੈਂ ਜੀਤੀ।"
ਮੈਂ ਚਾਚੀ ਨੂੰ ਗਲਵੱਕੜੀ ਪਾ ਲਈ। "ਹੋਰ ਸੁਣਾ, ਕਿਵੇਂ ਐ ਕੁੜੇ? ਹੁਣ ਪਹੁੰਚੀ? ਕੋਈ ਲੈਣ ਨੀ?" ਚਾਚੀ ਨੇ ਗਲ ਲਾ ਮੈਨੂੰ ਸਵਾਲ ਕੀਤੇ। "ਠੀਕ ਐ ਚਾਚੀ, ਜਦੋਂ ਤੁਹਾਡਾ ਫੋਨ ਗਿਆ ਬਈ ਬਾਪੂ ਬਹੁਤ ਢਿੱਲੈ, ਉਸੇ ਵੇਲੇ ਤੁਰ ਪਈ ਸਾਂ।" ਪਰ ਰਾਹ 'ਚ ਹੀ ਬਾਪੂ ਅੱਗੋਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਚਾਚੀ ਨੇ ਮੈਨੂੰ ਆਪਣੇ ਘਰ ਵੱਲ ਤੋਰਦਿਆਂ ਕਿਹਾ, "ਚੱਲ ਕੇਰਾਂ ਘਰੇ ਆਪਣੇ, ਐਨੀ ਲੰਮੀ ਵਾਟ ਤੋਂ ਆਈ ਐਂ, ਚਾਹ ਪਾਣੀ ਪੀ ਕੇ ਚੱਲਦੇ ਆਂ।" ਜਦੋਂ ਮੈਨੂੰ ਮੇਰਾ ਸਹੁਰਾ ਮੇਰੇ ਪਿੰਡ ਮਾਂ ਨੂੰ ਮਿਲਾਉਣ ਲਈ ਲੈ ਕੇ ਆਇਆ ਸੀ ਤਾਂ ਅਸੀਂ ਇਸੇ ਸ਼ਰੀਕੇ 'ਚ ਚਾਚੀ ਲੱਗਦੀ ਘਰ ਰਾਤ ਕੱਟੀ ਸੀ। ਉਦੋਂ ਵੀ ਚਾਚੀ ਨੇ ਸੱਦ ਮਾਰ ਕੇ ਆਪਣੇ ਘਰ ਬੁਲਾ ਲਿਆ ਸੀ। ਚਾਹ ਪਾਣੀ ਪਿਆ ਕੇ ਚਾਚੀ ਨੇ ਮਾਂ ਬਾਰੇ ਦੱਸਿਆ ਸੀ, "ਜੀਤੀਏ, ਤੇਰੀ ਬੀਬੀ ਦਾ ਬੜਾ ਮਾੜਾ ਹਾਲ ਹੋ ਗਿਆ ਸੀ ਤੈਨੂੰ ਤੋਰਨ ਮਗਰੋਂ। ਮੰਜੇ ਨਾਲ ਜੁੜ ਕੇ ਰਹਿ ਗਈ ਵਿਚਾਰੀ। ਤੇਰੇ ਵੀਰਾਂ ਨੇ ਕਾਲਜ 'ਚ ਪੜ੍ਹਦੀਆਂ ਕੁੜੀਆਂ ਨਾਲ ਵਿਆਹ ਕਰਾ ਲਏ, ਉਹ ਤਾਂ ਸ਼ਹਿਰੀ ਹੋ ਗਏ, ਕਦੇ ਪਿੰਡ ਵੰਨੀ ਉਹਨਾਂ ਨੇ ਮੂੰਹ ਈ ਨਹੀਂ ਕੀਤਾ। ਤੇਰੀ ਬੇਬੇ ਵਿਚਾਰੀ ਮੌਤ ਨਾਲ ਘੁਲਦੀ ਰਹੀ, ਪਰ ਉਹਨਾਂ ਦੋਹਾਂ ਨੇ ਆਉਂਦੀ ਸੰਗਰਾਂਦ ਨੂੰ 6 ਮਹੀਨੇ ਹੋ ਜਾਣੇ ਐ ਮੁੱਕੀ ਨੂੰ। ਮਾਂ ਤੁਰ ਗਈ ਸੀ ਮੈਨੂੰ ਮਿਲੇ ਬਗੈਰ ਈ।" ਉਹਦੀ ਆਖ਼ਰੀ ਗਲਵੱਕੜੀ ਦਾ ਚੇਤਾ ਆਇਆ। ਓ ਮਣਾ ਮੇਰਿਆ, ਜੇ ਮਾਂ ਨੇ ਇੰਜ ਤੁਰ ਜਾਣਾ ਸੀ, ਮੈਂ ਉਹਨੂੰ ਉਦੋਂ ਕਿਉਂ ਨਾ ਘੁੱਟ ਕੇ ਮਿਲੀ? 6 ਮਹੀਨੇ ਪਹਿਲਾਂ ਕਿਉਂ ਨਾ ਆਈ? ਮੈਂ ਉਹਨੂੰ ਆਪਣੇ ਨਾਲ ਲੈ ਜਾਂਦੀ। ਮੇਰਾ ਅੰਦਰਲਾ ਆਪਾ ਮੈਨੂੰ ਲਾਹਨਤਾਂ ਪਾ ਰਿਹਾ ਸੀ। ਪਰ ਹੁਣ ਤੀਕ ਤਾਂ ਹੁਣ ਮੈਨੂੰ ਕਿਹਨੇ ਦੱਸਣਾ ਸੀ ਬਾਪੂ ਦਾ। ਵਾਪਸ ਮੁੜਦਿਆਂ ਮੇਰੇ ਸਹੁਰੇ ਨੇ ਚਾਚੀ ਨੂੰ ਮੇਰਾ ਮੋਬਾਈਲ ਨੰਬਰ ਲਿਖਾ ਦਿੱਤਾ ਸੀ, "ਭਾਈ ਜੀਤੀ ਨੂੰ ਕਦੇ ਵੇਲੇ ਕੁਵੇਲੇ ਦੁੱਖ ਦੇ ਸੁੱਖ ਦੇ ਫੋਨ ਕਰ ਲਿਆ ਕਰੋ।" ਅੱਜ ਵੀ ਚਾਚੀ ਚਾਹ ਪਿਆਉਣ ਮਗਰੋਂ ਬੋਲੀ, "ਜੀਤੀਏ, 8-10 ਦਿਨਾਂ ਦਾ ਤਾਂ ਤੇਰਾ ਬਾਪੂ ਬਾਹਲਾ ਈ ਢਿੱਲੈ। ਤੇਰੇ ਵੀਰਾਂ ਨੇ ਕੋਈ ਪੁੱਛ ਪਰਤੀਤ ਨਹੀਂ ਕੀਤੀ? ਭਲਾ ਐਨਾ ਵੀ ਬੰਦਾ ਕਾਹਦਾ ਕਾਮਾ ਹੋਇਆ ਜੇ ਦੁੱਖ ਦੇ ਸੁੱਖ ਦੇ ਹਾਲ ਨਹੀਂ ਪੁੱਛਣਾ। ਕਾਹਦੀ ਖਾਤਰ ਮਾਂ-ਪਿਓ ਦਿਨ ਰਾਤ ਇੱਕ ਕਰਦੇ ਆ ਤੇ ਔਲਾਦ। ਪਿਛਲੇ 3-4 ਦਿਨਾਂ ਤੋਂ ਤੈਨੂੰ ਯਾਦ ਕਰਦਾ ਸੀ। ਅਖੇ ਕੋਈ ਜੀਤੀ ਨੂੰ ਸੁਨੇਹਾ ਲਾ ਬੁਲਾ। ਮੈਂ ਤੇਰਾ ਨੰਬਰ ਦਿੱਤਾ, ਬੜਾ ਲਵਾ-ਲਵਾ ਦੇਖਿਆ ਪਰ ਮਿਲਦਾ ਈ ਨਹੀਂ ਸੀ।" ਚਾਚੀ ਕੀ ਕਰਦੀ, ਜਵਾਕਾਂ ਨੇ ਲੜਦਿਆਂ ਫੋਨ ਹੇਠਾਂ ਸੁੱਟਤਾ। ਦੁਕਾਨ ਵਾਲੇ ਨੇ ਠੀਕ ਕਰਨ 'ਤੇ 4-5 ਦਿਨ ਲਾ ਤੇ। ਮੈਂ ਆਪਣੀ ਮਜਬੂਰੀ ਸੁਣਾ ਦਿੱਤੀ ਜਿਹੜੀ ਮੰਦਭਾਗੀ ਸੀ ਮੇਰੇ ਲਈ, ਜਿਹੜਾ ਬਾਪੂ ਨੂੰ ਮਿਲਣਾ ਨਸੀਬ ਨਾ ਹੋਇਆ। ਮੈਂ ਤੇਰੇ ਵੀਰਾਂ ਨੂੰ ਵੀ ਸੁਨੇਹਾ ਭੇਜਿਆ ਸੀ ਬਈ ਜੀਤੀ ਆਪਣਾ ਪਿੰਡ ਦੱਸ ਕੇ ਗਈ ਐ, ਕੋਈ ਜਣਾ ਜਾ ਕੇ ਉਹਨੂੰ ਲੈ ਆਓ।
ਪਰ ਜਿਵੇਂ ਤੈਨੂੰ ਦੱਸਿਆ, ਉਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਸੁਣਿਆ ਬਾਈ, ਬਹੂਆਂ ਦੇ ਇਸ਼ਾਰਿਆਂ 'ਤੇ ਨੱਚਦੇ ਆ ਦੋਵੇਂ। ਘਰ ਜਵਾਈ ਬਣਨਾ ਸੌਖਾ? ਤੇਰੇ ਬਾਪੂ ਨੂੰ ਜਿਹਨੂੰ ਕੋਈ ਦਵਾ ਦਾਰੂ ਹੋ ਸਕੀ, ਉਨੀ ਕੁ ਤੇਰਾ ਚਾਚਾ ਕਰਵਾਉਂਦਾ ਰਿਹਾ। ਦਲੀਆ ਜਾਂ ਖਿਚੜੀ ਬਣਾ ਕੇ ਮੈਂ ਆਪ ਦੇ ਕੇ ਆਉਂਦੀ ਰਹੀ। 3 ਦਿਨ ਹੋ ਗਏ ਸੀ, ਕੁਛ ਨਹੀਂ ਲੰਘਦਾ ਸੀ ਸੰਘੋਂ, ਹੁਣ ਤਾਂ ਬਾਹਲਾ ਔਖਾ ਹੋ ਕੇ ਮੁੱਕਿਆ। ਚਾਚੀ ਨੇ ਸਾਰੀ ਵਿਥਿਆ ਸੁਣਾ ਧਰੀ। ਘਰੋਂ ਤੁਰਨ ਵੇਲੇ ਵੀਰੇ ਨੂੰ ਮੈਂ ਫੋਨ ਕੀਤਾ ਸੀ, ਉਹਨੇ ਅੱਗਿਓਂ ਜ਼ਹਿਰ ਉਗਲਿਆ ਸੀ, ਤੂੰ ਤਾਂ ਕੀ ਕਰਨਾ ਭਲਾ, ਤੇਰੇ ਬਿਨਾਂ ਕਿਹੜਾ ਬਾਪੂ ਦੀਆਂ ਬਾਹਾਂ ਆਕੜੀਆਂ ਮਿਲਣ ਨੂੰ। ਨਾਲੇ ਉਹੀ ਬਾਪੂ ਹੈ ਜੋ ਸਹੁਰਾ ਬਿਮਾਰ ਹੋਣ ਕਰਕੇ ਪਤੀ ਨੂੰ ਉਸ ਦੀ ਦੇਖਭਾਲ ਕਰਨ ਲਈ ਕਿਹਾ। ਬੱਚੇ ਵੀ ਪਤੀ ਦੇ ਹਵਾਲੇ ਕਰ ਕੱਲੀ ਤੁਰ ਪਈ ਸਾਂ। ਮੈਂ ਤੇ ਚਾਚੀ ਘਰ ਵੱਲ ਨੂੰ ਤੁਰ ਪਈਆਂ। ਘਰ ਪਹੁੰਚ ਧਿਆਨ ਲਾ ਤੱਕਿਆ, ਘਰ ਹੁਣ ਘਰ ਨਹੀਂ ਲੱਗ ਰਿਹਾ ਸੀ। ਮਾਂ ਇਸ ਨੂੰ ਸਾਫ਼ ਸੁਥਰਾ ਰੱਖਦੀ ਸੀ। ਵਿਹੜੇ ਵਿੱਚ ਉੱਗਿਆ ਘਾਹ ਪਿਆ ਸੀ। ਵਿਹੜੇ ਵਿੱਚ ਮਾਂ ਦੀ ਆਤਮਾ ਘੁੰਮਦੀ ਨਜ਼ਰ ਆਈ। ਮਾਂ, ਤੂੰ ਤਾਂ ਮੈਨੂੰ ਮਿਲੇ ਬਗੈਰ ਹੀ ਤੁਰ ਗਈ, ਇੱਕ ਵਾਰ ਮੇਰਾ ਘਰ ਵੇਖ ਜਾਂਦੀ। ਆ ਆ ਜਾ ਜੀਤੀਏ, ਚਾਚੀ ਨੇ ਮੈਨੂੰ ਹਲੂਣ ਕੇ ਅੱਗੇ ਤੁਰਨ ਲਈ ਕਿਹਾ। ਬਾਪੂ ਤੁਰ ਗਿਆ ਸੀ। ਆਸ-ਪਾਸ ਲੋਕਾਂ ਦਾ ਇਕੱਠ ਸੀ। ਬਾਪੂ ਦੀਆਂ ਗੱਲਾਂ ਹੋ ਰਹੀਆਂ ਸਨ, ਪਰ ਬਾਪੂ ਨੂੰ ਰੋਣ ਵਾਲਾ ਕੋਈ ਨਹੀਂ ਸੀ। ਬਾਪੂ ਮੂੰਹ ਤੋਂ ਕੱਪੜਾ ਪਾਸੇ ਕਰ ਅੱਜ ਪਹਿਲੀ ਵੇਰ ਨੀਝ ਨਾਲ ਤੱਕਿਆ, ਵੇਖ ਕੇ ਧਾਹਾਂ ਨਿਕਲ ਆਈਆਂ। ਮਾਂ ਨੂੰ ਵੀ ਚੇਤੇ ਕੀਤਾ। ਸ਼ਾਮ ਦੇ 4 ਵੱਜ ਚੱਲੇ ਸਨ, ਪਰ ਦੋਨਾਂ ਭਰਾਵਾਂ 'ਚੋਂ ਅਜੇ ਕੋਈ ਨਹੀਂ ਆਇਆ ਸੀ। ਸੰਸਕਾਰ ਦਾ ਇੰਤਜ਼ਾਮ ਵੀ ਪਿੰਡ ਵਾਸੀਆਂ ਨੇ ਕੀਤਾ ਸੀ। ਲੋਕਾਂ ਨੇ ਆਪਸ 'ਚ ਰਾਏ ਕੀਤੀ, ਚਲੋ ਭਾਈ, ਬਹੁਤ ਟਾਈਮ ਹੋ ਗਿਆ, ਮੁੰਡੇ ਨਹੀਂ ਆਉਂਦੇ ਤਾਂ ਕੀ, ਕੁੜੀ ਹੈਗੀ ਐ, ਸੰਸਕਾਰ ਕਰ ਦੇਈਏ ਹੁਣ, ਇੱਕ ਸਿਆਣੇ ਬਜ਼ੁਰਗ ਨੇ ਕਿਹਾ। ਸ਼ਮਸ਼ਾਨ ਘਾਟ ਜਾ ਕੇ ਮੈਂ ਕਿਹਾ, ਵੀਰੇ, ਨਹੀਂ ਤਾਂ ਮੈਂ ਬਾਪੂ ਨੂੰ ਅੰਤਿਮ ਵਿਦਾਈ ਦਿਆਂਗੀ। ਕਾਸ਼ ਬਾਪੂ ਅੱਜ ਤੂੰ ਦੇਖਦਾ, ਤੇਰੇ ਫੁੱਲਾਂ ਵਾਂਗਰ ਪਾਲੇ ਪੁੱਤਾਂ ਨੇ ਤੈਨੂੰ ਅੰਤ ਵੇਲੇ ਪਾਣੀ ਵੀ ਨਹੀਂ ਪੁੱਛਿਆ। ਦੂਰ ਵਿਆਹੀ ਤੇਰੀ ਧੀ ਪੈਂਡੇ ਲੰਘ ਆਈ ਸੀ ਤੇਰੇ ਕੋਲ। ਆਖਰ ਤੈਨੂੰ ਤੇਰੀ ਉਸੇ ਧੀ ਨੇ ਹੀ ਅਗਨੀ ਦਿੱਤੀ ਜਿਹਨੂੰ ਤੂੰ ਕਹਿੰਦਾ ਹੁੰਦਾ ਸੀ ਦੂਰ ਵਿਆਹੂੰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਜ਼ਬਾਤੀ ਜਿਹੀ ਸਟੋਰੀ ਬਹੁਤ ਪਸੰਦ ਆਈ ਹੋਊਗੀ। ਧੰਨਵਾਦ, ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਫਸਟ ਪਾਰਟ ਨਹੀਂ ਸੁਣਿਆ ਤਾਂ ਉਹ ਵੀ ਜ਼ਰੂਰ ਸੁਣਨਾ, ਤੁਹਾਨੂੰ ਸਾਰੀ ਕਹਾਣੀ ਸਮਝ ਆਊਗੀ ਕਿ ਕਿਵੇਂ ਇੱਕ ਕੁੜੀ ਨੂੰ ਬਾਪ ਨੇ ਦੂਰ ਵਿਆਹਿਆ ਸੀ ਤੇ ਅੰਤ ਵੇਲੇ ਉਸ ਦੀ ਚਿਖਾ ਨੂੰ ਉਸ ਨੇ ਹੀ ਅਗਨੀ ਦਿੱਤੀ।